ਹੈਲਥ ਵਿਭਾਗ ਵੱਲੋਂ ਅੱਜ ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੇ ਜਾ ਕੇ ਜਿਹੜੀ Raid ਕੀਤੀ ਗਈ ਆ, ਤਾਂ ਉੱਥੇ ਹੀ ਅਸੀਂ ਇਸ ਵਕਤ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਕਰਿਆਨਾ ਸਟੋਰ ਦੇ ਉੱਤੇ। ਤਾਂ ਇੱਥੇ ਆ ਕੇ ਵੀ ਇਹਨਾਂ ਵੱਲੋਂ ਜਿਹੜੀ ਕੰਪਲੇਂਟ ਜੋ ਉਹਨਾਂ ਨੂੰ ਮਿਲਦੀ ਹੈ, ਤਾਂ ਉਸ ਤੋਂ ਬਾਅਦ Expiry ਮਾਲ ਜਿਹੜਾ ਸੀਲ ਕੀਤਾ ਜਾਂਦਾ। ਤੇ ਆਫੀਸਰ ਜਿਹੜੇ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਸਰ, ਕੀ ਇੱਥੇ ਕਾਰਵਾਈ ਕੀਤੀ ਗਈ ਹੈ ਗੁਰੂ ਨਗਰੀ 'ਚ ਅੱਜ ਕਿੱਥੇ-ਕਿੱਥੇ ਜਿਹੜੀ ਹੈ Raid ਖਾਸ ਤੌਰ ਤੇ ਹੋਈ?
ਦੇਖੋ, ਸਾਡੇ ਕੋਲੋਂ ਜਿਹੜਾ ਹੈ ਇੱਕ ਕੰਪਲੇਂਟ ਆਈ ਸੀ ਥਰੂ ਸੋਸ਼ਲ ਮੀਡੀਆ ਕਿ ਇੱਕ ਇਸ ਦੁਕਾਨ ਦਾ ਜਿਹੜਾ ਸੀ ਰਾਮਬਾਗ ਦੇ ਵਿੱਚ ਇੱਕ ਜਿਹੜਾ ਹੈ Expiry ਜਿਹੜਾ ਬਿਸਕਟ ਹੈ ਉਹ ਵੇਚੇ ਜਾ ਰਹੇ ਹੈ। ਤੋ ਉਹਦੇ ਮੁਤੱਲਕ ਅਸੀਂ ਅੱਜ ਇਸ ਸ਼ਾਪ ਤੇ ਆਏ ਸੀ। ਸੋ ਅਸੀਂ ਇੱਥੇ ਇਨਵੈਸਟੀਗੇਸ਼ਨ ਦੇਖਿਆ ਕਿ ਇਹਨਾਂ ਨੇ ਦੇਖੋ ਇਹ ਲਗਾਇਆ ਤਾਂ ਹੋਇਆ ਹੈ ਵੀ expired products not for sale, ਪਰ ਇਹਨਾਂ ਨੇ ਇਹ ਜਿਸ ਤਰ੍ਹਾਂ ਇੱਕ ਜਿਹੜਾ ਡੈਜ਼ਿਗਨੇਟ ਕਰਨੀ ਆਪਾਂ ਜਗ੍ਹਾ ਜਿਹੜੀ ਹੈ, ਉਹਨਾਂ ਨੇ ਇੱਕ ਮਤਲਬ ਉਹਦੇ ਤੇ ਲਗਾ ਦਿੱਤਾ ਪੋਸਟਰ ਕਿ expired products not for sale। ਪਰ ਦੇਖੋ, ਜਿਵੇਂ ਇਹ ਇੱਕ ਹੈਗਾ ਹੈ, ਹਨਾ, ਤੇ ਇਹ ਆਪਾਂ ਉਹਨੂੰ ਹੁਣ ਇਹਨੂੰ ਇੱਕ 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 ਨੂੰ ਮੰਨੀਏ ਕਿ ਦੋ ਨੂੰ ਮੰਨੀਏ, ਠੀਕ ਹੈ। ਸੋ ਇਸ ਚੀਜ਼ ਨੂੰ ਲੈ ਕੇ ਅਸੀਂ ਇਹਨਾਂ ਨੂੰ ਨੋਟਿਸ ਦੇ ਵਿੱਚ ਲਿਆਂਦਾ ਹੈ ਕਿ ਤੁਸੀਂ ਜਿਹੜਾ ਹੈ ਕਾਰਟੂਨ ਦੇ ਵਿੱਚ ਪਾਓ, ਕਾਰਟੂਨਸ ਦੇ ਉੱਤੇ ਲਿਖੋ expired products not for sale, because ਇਸ ਤਰ੍ਹਾਂ ਜਿਹੜਾ ਹੈਗਾ ਅਸੀਂ ਜਿਹੜਾ ਹੈ ਕਿ ਕਿਸੇ ਨੂੰ ਸਪੈਸੀਫਿਕ ਜਗ੍ਹਾ ਨਹੀਂ ਕਹਿ ਸਕਦੇ। ਸੋ ਉਹਦੇ ਵਿੱਚ ਇਹਨਾਂ ਨੂੰ ਕਿਹਾ, ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਜਿਹੜਾ ਕਿ ਕਾਰਟੂਨ ਚ ਪਾ ਕੇ ਰੱਖਾਂਗੇ। ਤੋ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਹੁਣ ਜੀ ਇੱਕ ਪਾਪੜ ਦੇ ਸੈਂਪਲ ਲਏ ਆ ਔਰ ਉਸ ਤੋਂ ਬਾਅਦ ਨਮਕੀਨ ਦਾ ਸੈਂਪਲ ਲੈ ਰਹੇ ਹਾਂ।
ਕੀ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੇ ਨਾਲ ਕੋਈ ਨਾ ਕੋਈ ਗਲਤੀ ਨਾਲ ਵੀ ਕਿਸੇ ਨੂੰ ਕੋਈ ਸਮਾਨ ਚਲਾ ਜਾਏ ਤਾਂ ਉਹਦੀ ਸਿਹਤ ਦੇ ਨਾਲ ਖਿਲਵਾੜ?
ਇਸੇ ਲਈ ਹਾਂ, this is the point. ਇਸੇ ਲਈ ਮੈਂ ਇਹ ਗੱਲ ਕਹੀ ਕਿ ਤੁਸੀਂ ਤੇ ਲਿਖਿਆ ਹੈ, ਚਲੋ ਠੀਕ ਹੈ, ਗੁੱਡ ਹੈ ਲਿਖਿਆ, ਪਰ ਕੋਈ ਇਹਨੂੰ ਮਤਲਬ ਧਿਆਨ ਨਾ ਕਰਕੇ ਲੈ ਜਾਵੇ, ਠੀਕ ਹੈ। ਔਰ ਤੁਸੀਂ ਉੱਥੇ ਦੇਖੋ ਉਹਨਾਂ ਦੇ ਫਟਾਫਟ ਕਰ ਰਹੇ ਆ, ਉਹਨਾਂ ਨੇ ਵੀ ਅੱਗੇ ਬਿਲਿੰਗ ਕਰ ਦੇਣੀ ਹੈ, ਤੋ ਜਿਹਦੇ ਨਾਲ ਕਿਸੇ ਕੋਲ ਐਕਸਪਾਇਰਡ ਪ੍ਰੋਡਕਟਸ ਜਾ ਸਕਦਾ ਹੈ ਔਰ ਨੁਕਸਾਨ ਹੋ ਸਕਦਾ ਹੈ।
ਸਰ, ਇਸ ਦੇ ਉੱਤੇ ਕਿੰਨਾ ਕੁ ਜੋ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਕਈ ਥਾਵਾਂ ਦੇ ਉੱਤੇ ਇਸੇ ਤਰ੍ਹਾਂ ਦੇ ਨਾਲ ਸਮਾਨ ਵੇਚਿਆ ਜਾਂਦਾ ਹੈ, ਨਹੀਂ ਧਿਆਨ ਦਿੱਤਾ ਜਾਂਦਾ, ਕਿਉਂਕਿ ਗਾਹਕੀ ਦੇ ਅਕੋਰਡਿੰਗ ਦੁਕਾਨਦਾਰ ਵੀ ਇਹ ਧਿਆਨ ਨਹੀਂ ਰੱਖਦਾ, ਤਾਂ ਉਹਨਾਂ ਦੇ ਉੱਤੇ ਕਿੱਦਾਂ ਦੀ ਕਾਰਵਾਈ ਜਿਹੜੀ ਆ ਤੁਹਾਡੇ ਵਿਭਾਗ ਵੱਲੋਂ?
ਦੇਖੋ, ਹੁਣ ਸਾਡੇ ਧਿਆਨ 'ਚ ਵੈਸੇ ਤੇ ਅਸੀਂ ਵਿਜੀਲੈਂਟ ਰਹਿੰਦੇ ਹਾਂ। ਅਸੀਂ ਜਿਹੜਾ ਹੈ ਦੁਕਾਨਦਾਰਾਂ ਨੂੰ ਬਾਰ-ਬਾਰ ਅਪੀਲ ਕਰਦੇ ਹਾਂ, ਸਾਡੇ ਈਟ ਰਾਈਟ ਇਨੀਸ਼ੀਏਟਿਵਸ ਵੀ ਚੱਲ ਰਹੇ ਆ, ਅਵੇਅਰਨੈਸ ਕੈਂਪਸ ਵੀ ਲਗਾਉਂਦੇ ਹਾਂ ਅਸੀਂ, ਠੀਕ ਹੈ, ਔਰ ਲੋਕਾਂ ਨੂੰ ਵੀ ਅਵੇਅਰ ਕਰਦੇ ਹਾਂ। ਤੋ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਫਿਰ ਲੋਕਾਂ ਨੂੰ ਅਪੀਲ ਹੈ ਕਿ ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ, ਸਭ ਤੋਂ ਪਹਿਲਾਂ ਉਹਦੀ ਲੇਬਲਿੰਗ ਚੈੱਕ ਕਰੋ ਕਿ ਕੀ ਉਹ ਐਕਸਪਾਇਰ ਤੇ ਨਹੀਂ। ਦੁਕਾਨਦਾਰ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਹਮੇਸ਼ਾ ਫੀਫੋ ਰੂਲ ਨੂੰ ਅਪਣਾਓ, ਜਿਹੜਾ ਅਸੀਂ ਬਾਰ-ਬਾਰ ਸਾਰਿਆਂ ਨੂੰ ਕਹਿੰਦੇ ਹਾਂ ਕਿ ਫਸਟ ਇਨ ਫਸਟ ਆਊਟ ਜਿਹੜਾ ਹੈ ਉਸ ਨੂੰ ਅਪਣਾਉਣਾ ਹੈ। ਜਿਹੜੀ ਚੀਜ਼ ਤੁਸੀਂ ਪਹਿਲਾਂ ਖਰੀਦ ਕਰਦੇ ਹੋ, ਉਹਨੂੰ ਪਹਿਲਾਂ ਵੇਚੋ। ਆਪਾਂ ਕੀ ਕਰਦੇ ਆ, ਦੁਕਾਨਦਾਰ ਜਿਵੇਂ ਇੱਕ ਚੀਜ਼ ਹੈਗੀ ਆ, ਉਹਦੇ ਉੱਪਰ, ਉਹਦੇ ਉੱਪਰ, ਉਹਦੇ ਉੱਪਰ ਰੱਖੀ ਜਾਂਦੇ, ਉਹ ਥੱਲੇ ਜਿਹੜੀ ਚੀਜ਼ ਆ ਦੱਬੀ ਰਹਿ ਜਾਂਦੀ ਹੈ, ਜਿਹਦੇ ਕਰਕੇ ਉਹ ਐਕਸਪਾਇਰ ਹੋ ਜਾਂਦੀ ਹੈ। ਦੁਕਾਨਦਾਰ ਦੀ ਵੀ ਮਨਸ਼ਾ ਨਹੀਂ ਹੁੰਦੀ ਕਿ ਮੈਂ ਕੋਈ ਚੀਜ਼ ਐਕਸਪਾਇਰ ਵੇਚਾਂ, ਬਟ ਕੀ ਹੁੰਦਾ ਹੈ ਕਿ ਉਹ ਜਦੋਂ ਥੱਲੇ ਚੀਜ਼ ਰਹਿ ਜਾਂਦੀ, ਐਕਸਪਾਇਰ ਹੋ ਜਾਂਦੀ ਹੈ, ਉਹ ਫਿਰ ਮਤਲਬ ਅਨਨੋਇੰਗਲੀ ਇਹ ਗਲਤੀ ਕਰਦੇ ਆ। ਬਾਰ-ਬਾਰ ਅਸੀਂ ਕਹਿ ਰਹੇ ਹਾਂ ਕਿ ਫਸਟ ਇਨ ਫਸਟ ਆਊਟ ਰੱਖੋ। ਜਿਹੜੀ ਚੀਜ਼ ਤੁਸੀਂ ਨਵੀਂ ਲਈ ਹੈ ਉਹਨੂੰ ਥੱਲੇ ਔਰ ਥੱਲੇ ਵਾਲੀ ਚੀਜ਼ ਨੂੰ ਉੱਪਰ ਲਿਆਓ, ਸੋ that ਕਿ ਜਦੋਂ ਗਾਹਕ ਵੀ ਉਸ ਚੀਜ਼ ਨੂੰ ਚੁੱਕੇ ਤੇ ਉਹ ਲੈ ਕੇ ਜਾਵੇ ਤੇ ਤੁਹਾਡਾ ਪ੍ਰੋਡਕਟ ਵੀ ਐਕਸਪਾਇਰ ਨਾ ਹੋਵੇ ਤੇ ਗਾਹਕ ਤੱਕ ਕੋਈ ਐਕਸਪਾਇਰਡ ਚੀਜ਼ ਨਾ ਪਹੁੰਚੇ। ਇਸੇ ਤਰ੍ਹਾਂ ਹੀ ਫਸਟ ਐਕਸਪਾਇਰੀ ਫਸਟ ਆਊਟ, ਮਤਲਬ ਸੇਮ ਆਪਾਂ FIFO FEFO rule ਨੂੰ ਤੁਸੀਂ ਅਪਣਾਓ ਤੇ ਤਾਂ ਜੋ ਕਿਸੇ ਵੀ ਕਸਟਮਰ ਨਾਲ ਕੋਈ ਉਹਦਾ ਜਿਹੜਾ ਹੈ ਕੋਈ ਗਲਤ ਚੀਜ਼ ਨਾ ਜਾ ਸਕੇ।
ਸਰ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਜਿਹੜਾ ਮਾਲ ਜ਼ਬਤ ਕੀਤਾ, ਤਾਂ ਕਿਹੜੀ ਕਿਹੜੀ ਚੀਜ਼ ਜਿਹੜੀ ਹੈ ਇਸ ਦੇ ਵਿੱਚ ਐਕਸਪਾਇਰੀ ਪਾਈ ਗਈ ਹੈ?
ਦੇਖੋ, ਇਹਨਾਂ ਨੇ ਆ ਦੋ ਬਾਕਸਿਸ ਬਣਾਏ ਹੋਏ ਆ, ਕਿਉਂਕਿ ਇਹਨਾਂ ਨੇ ਇਹਨਾਂ ਨੂੰ ਲਿਖਿਆ ਹੋਇਆ ਨਾਟ ਫਾਰ ਸੇਲ। ਆਪਾਂ ਇਹਨਾਂ ਦਾ ਜ਼ਬਤ ਨਹੀਂ ਕੀਤਾ, ਪਰ ਇਹਨਾਂ ਦੇ ਆਪਾਂ ਕਾਰਟੂਨ ਚ ਪਵਾ ਦਿੱਤੇ ਆ। ਕਾਰਟੂਨ ਚ ਪਵਾ ਕੇ ਇਹਨਾਂ ਨੂੰ ਕਿਹਾ ਕਿ ਇਸ ਦੇ ਉੱਤੇ ਤੁਸੀਂ ਆਪਣੀ ਲੇਬਲਿੰਗ ਕਰੋਗੇ, expired products not for sale, ਇਸ ਤਰ੍ਹਾਂ ਨਹੀਂ ਰੱਖੋਗੇ, ਕਿਉਂਕਿ ਇਸ ਤਰ੍ਹਾਂ ਰੱਖਣ ਦੇ ਨਾਲ ਜਿਹੜਾ ਹੈ ਇਹ ਆਪਾਂ ਇਹਨੂੰ ਕਹਿ ਨਹੀਂ ਸਕਦੇ ਕਿ ਇਹ ਮਤਲਬ ਤੁਸੀਂ ਇੱਕ ਖਾਨੇ ਨੂੰ ਡੈਜ਼ਿਗਨੇਟ ਕੀਤਾ ਕਿ ਦੋ ਖਾਨੇ ਨੂੰ ਡੈਜ਼ਿਗਨੇਟ ਕੀਤਾ। ਹਾਂਜੀ,
ਹੁਣ ਇਹਨਾਂ ਦਾ ਕੋਈ ਚਾਰਜ ਵਗੈਰਾ ਜਾਂ ਇਹਨਾਂ ਨੂੰ ਕੁਝ? ਕਿਉਂਕਿ
ਨਹੀਂ, ਇਹਨਾਂ ਨੂੰ ਆਪਾਂ ਇੱਕ ਨੋਟਿਸ, ਇੰਪਰੂਵਮੈਂਟ ਨੋਟਿਸ ਇਸ਼ੂ ਕਰ ਰਹੇ ਹਾਂ under section 32 Food Safety Act ਕਿ ਇਹਨਾਂ ਜਿਹੜਾ ਰੱਖ ਰਖਾਵ ਹੈ ਉਹਨੂੰ ਪ੍ਰੋਪਰ ਕੀਤਾ ਜਾਵੇ, ਔਰ ਨਾਲ ਅਸੀਂ ਇਹਨਾਂ ਦੇ ਦੋ ਸੈਂਪਲਸ ਲੈ ਰਹੇ ਹਾਂ, ਇੱਕ ਪਾਪੜ ਦਾ ਔਰ ਇੱਕ ਨਮਕੀਨ ਦਾ।
ਜੀ, ਤਾਂ ਆਉਣ ਵਾਲੇ ਦਿਨਾਂ 'ਚ ਦੁਬਾਰਾ ਅਗਰ ਦੁਬਾਰਾ ਚੈਕਿੰਗ ਹੋ ਸਕਦੀ ਹੈ ਇਹਨਾਂ ਦੀ, ਕਿਉਂਕਿ ਅਗਰ ਜੇ ਇਹਨਾਂ ਨੇ ਨਾ ਰੂਲ ਫੋਲੋ ਕੀਤੇ ਹੋਣ?
ਜੀ, ਬਿਲਕੁਲ ਬਿਲਕੁਲ। ਜਿਵੇਂ ਦੇਖੋ ਅੱਜ ਸਾਡੇ ਆਇਆ ਸਾਨੂੰ ਤੇ ਅਸੀਂ ਕੀਤੀ, ਅਗਰ ਸਾਡੇ ਧਿਆਨ 'ਚ ਫਿਊਚਰ 'ਚ ਫਿਰ ਇਹਨਾਂ ਨੇ ਇਸ 'ਚ ਸੁਧਾਰ ਨਹੀਂ ਲਿਆਂਦਾ, ਸਾਡੇ ਧਿਆਨ 'ਚ ਆਇਆ, ਤਾਂ ਅਸੀਂ ਫਿਰ ਇਹਨਾਂ ਦੀ ਚੈਕਿੰਗ ਕਰਾਂਗੇ।
ਜੀ, ਤਾਂ ਸਰ, ਕੀ ਗਲਤੀ ਜਿਹੜੀ ਤੁਹਾਡੇ ਇੱਥੋਂ ਹੋਈ ਸੀਗੀ, ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਤੁਸੀਂ ਨਹੀਂ ਜਿਹੜਾ ਸਹੀ ਤਰੀਕੇ ਨਾਲ ਮੈਨੇਜ ਕੀਤੀਆਂ ਹੋਈਆਂ?
ਸਰ, ਇਸ ਤਰ੍ਹਾਂ ਹੈ, ਇਹਨਾਂ ਦੇ ਕੰਪਨੀ ਜਿਹੜੀ ਐਕਸਪਾਇਰੀ ਹੈ, ਐਕਸਪਾਇਰੀ ਸੌਦਾ ਹੋਣ ਤੋਂ ਬਾਅਦ 2 ਜਾਂ 3 ਮਹੀਨੇ ਬਾਅਦ ਚੁੱਕਦੀ ਹੈ। ਉਹ ਐਕਸਪਾਇਰੀ ਅਸੀਂ ਇੱਕ ਜਗ੍ਹਾ ਤੇ ਇਕੱਠੀ ਕੀਤੀ ਦੀ ਹੈ। ਹੁਣ ਅਸੀਂ ਉਹਨੂੰ ਸੇਲ ਨਹੀਂ ਕਰਦੇ।
ਤਾਂ ਉਹਨੂੰ ਰੱਖ ਰਖਾਵ ਉਹਦਾ ਸਹੀ ਤਰੀਕੇ ਨਾਲ ਕੀਤਾ ਜਾਏਗਾ ਅੱਗੇ ਤੋਂ?
ਕਰੇਗਾ ਬਿਲਕੁਲ, ਇਹਨਾਂ ਦੇ ਐਸੇ ਬਿਲਕੁਲ ਇਹਦੇ ਵੱਲ ਖਿਆਲ ਕਰਾਂਗੇ ਜੀ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜੋ ਵਿਭਾਗ ਦੇ ਜਿਹੜੇ ਕਰਮੀ ਹੈਗੇ ਨੇ, ਉਹਨਾਂ ਵੱਲੋਂ ਜਿਹੜਾ ਹੁਣ ਸਟ੍ਰਿਕਟ ਐਕਸ਼ਨ ਜਿਹੜਾ ਲਿੱਤਾ ਜਾ ਰਿਹਾ, ਤਾਂ ਇੱਥੇ ਜੋ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਆ। ਤਾਂ ਗੁਰੂ ਨਗਰੀ ਦੇ ਵਿੱਚ ਹੁਣ ਕਹਿ ਸਕਦੇ ਹਾਂ ਕਿ ਕਾਫੀ ਤੇਜ਼ੀ ਦੇ ਨਾਲ ਜੋ ਹਰ ਕੋਈ ਵਿਭਾਗ ਆਪੋ ਆਪਣੀ ਜਿਹੜੀ ਡਿਊਟੀ ਜਿਹੜੀ ਨਿਭਾਉਂਦਾ ਦਿਖਾਈ ਦੇ ਰਿਹਾ। ਤੇ ਅੱਜ ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜੋ ਹੈਲਥ ਵਿਭਾਗ ਵੱਲੋਂ, ਫੂਡ ਸੇਫਟੀ ਵਿਭਾਗ ਵੱਲੋਂ ਜਿਹੜਾ ਕਈ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਆ, ਤਾਂ ਕਈਆਂ ਦਾ ਜਿਹੜਾ ਸਮਾਨ ਵੀ ਜਿਹੜਾ ਜ਼ਬਤ ਕੀਤਾ ਗਿਆ, ਤਾਂ ਕਈਆਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਜਿਹੜੀ ਆ ਉਹ ਵੀ ਕੀਤੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ਮਣ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।